ਸਰ 뮤직 ਬਾਰੇ ਮੈਂ ਕਹਿਣਾ ਚਾਹੂੰਗਾ ਵੀ ਚਾਹੇ ਮੈਂ ਫੀਲਡ ਹਿਸਟਰੀ ਦੀ ਲਈ ਹੈ ਹੁਣ ਪ੍ਰੋਮੋਸ਼ਨ ਮੇਰੀ ਹਿਸਟਰੀ ਚ ਹੋਈ ਹੈ ਬਟ ਮੈਂ 뮤직 ਦਾ ਇੰਟਰਸਟ ਸ਼ੁਰੂ ਤੋਂ ਹੀ ਰਿਹਾ ਹੈ ਮੈਂ ਤਕਰੀਬਨ 16-17 ਸਾਲ 뮤직 ਸਿੱਖਿਆ ਜੀ ਤੇ ਫਰਸਟ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੇ ਬੀਐਡ ਦੇ ਵਿੱਚ ਵੀ ਮੇਰੇ ਕੋਲ 뮤직 ਸੀਗਾ ਬਹੁਤ ਯੂਥ ਯੂਥ ਫੈਸਟੀਵਲ ਅਟੈਂਡ ਕੀਤੇ ਆ ਜੀ ਤੇ ਜੌਬ ਜਾਣ ਤੋਂ ਪਹਿਲਾਂ ਕੁਝ ਮਤਲਬ ਬੜੀ ਬੜੀ ਪਾਰਟੀਆਂ ਸੀ ਜਾਗਰਨ ਪਾਰਟੀਆਂ ਤੇ ਉਹ ਵੀ ਮੈਨੂੰ ਬੁਲਾਉਂਦੇ ਹੁੰਦੇ ਸੀਗੇ ਸਪੈਸ਼ਲ ਅ ਤਬਲੇ ਦੇ ਵਿੱਚ ਮੈਂ ਤੁਹਾਨੂੰ ਸਰ ਫਰੇ ਤੀਨ ਤਾਲ ਬਾਰੇ ਦੱਸ ਦਿੰਦਾ ਹੈ ਨਾ ਤੀਨ ਤਾਲ ਜਿਹੜੀ ਹੁੰਦੀ ਹੈ ਉਹ ਕਲਾਸਿਕਲ ਮਿਊਜ਼ਿਕ ਦੇ ਵਿੱਚ ਚਲਦੀ ਹੈ ਮੋਸਟਲੀ ਜਿਹੜੇ ਆਪਾਂ ਰਾਗ ਹੁੰਦੇ ਆ ਬਪਾਲੀ ਬਹਿਰਵੀ ਹੈ ਨਾ ਯਮਨ ਬਰਿੰਦਾਵਨੀ ਸਾਰੰਗ ਬਹੁਤ ਸਾਰੇ ਰਾਗ ਹੁੰਦੇ ਆ ਆਪਣੇ ਉਹਨਾਂ ਨਾਲ ਜਦੋਂ ਆਪਾਂ ਪਲੇ ਕਰਦੇ ਆ ਤਬਲੇ ਤੋਂ ਤਾਂ ਉਹਦੀ ਤੀਨ ਤਾਲ ਚਲਦੀ ਹੈ ਜਿੱਦੇ ਬੋਲ ਹੁੰਦੇ ਆ ਧਾ ਦਿਨ ਦਿਨ ਧਾ ਧਾ ਦਿਨ ਦਿਨ ਧਾ ਧਾ ਤਿੰ ਤਿੰ ਤਾ ਤਾ ਦਿਨ ਦਿਨ ਧਾ ਦਿਨ ਦਿਨ ਧਾ ਧਾ ਤਿੰ ਤਿੰ ਤਾ ਤਾ ਦਿਨ ਦਿਨ ਧਾ ਦਿਨ ਦਿਨ ਧਾ ਧਾ ਦਿੰਦਿੰ ਤਾ ਤਾ ਦਿੰਦਿੰਦ ਇਹ ਤਿੰਨ ਤਾਲ ਹੈ ਜੀ ਉਸ ਤੋਂ ਬਾਅਦ ਆਪਣੀ ਹੁੰਦੀ ਹੈ ਜੀ ਆਪਣਾ ਕਹਿਰਵਾ ਕਹਿਰਵਾ ਤਾਲ ਜਿਹੜੀ ਹੁੰਦੀ ਹੈ ਉਹ ਆਪਣਾ ਜਿਹੜੇ ਲਾਈਟ ਮਿਊਜ਼ਿਕ ਹੁੰਦਾ ਜਿਵੇਂ ਆਪਣੇ ਭਜਨ ਚੱਲਦੇ ਹਨ ਹੈਨਾ ਗਜ਼ਲਾਂ ਚੱਲਦੀਆਂ ਉਹਦੇ ਵਿੱਚ ਆਪਾਂ ਉਹਦੇ ਵਿੱਚ ਮੋਸਟਲੀ ਯੂਜ਼ ਕਰਦੇ ਆ ਉਹਦੇ ਬੋਲ ਹੁੰਦੇ ਆ ਇਹ ਕੀ ਇਸੇ ਤਰ੍ਹਾਂ ਜੀ ਤਾਲਾਂ ਹੁੰਦੀਆਂ ਨੇ ਦੱਬਲੇ ਦੇ ਵਿੱਚ ਬਹੁਤ ਸਾਰੀਆਂ ਤਿੰਨ ਤਾਲ ਕਹਿਰਵਾ ਤਾਲ ਜਪ ਤਾਲ ਹੈਨਾ ਰੂਪਕ ਤਾਲ ਹਰ ਇੱਕ ਤਾਲ ਦੇ ਅਲੱਗ-ਅਲੱਗ ਜਿਹੜੇ ਉਹ ਐ ਜੀ ਕੋਈ ਕਲਾਸਿਕਲ ਪਲੇ ਕੀਤੀ ਜਾਂਦੀ ਹੈ ਕੋਈ ਲਾਈਟ 뮤జిਕਾਂ ਚਲਦੀ ਹੈ ਕੋਈ ਭਜਨ ਨਾਲ ਚਲਦੀ ਹੈ ਕੋਈ ਗਜ਼ਲਾਂ ਨਾਲ ਚਲਦੀ ਹੈ ਹੈਨਾ ਤਾਂ ਤਬਲੇ ਵਿੱਚ ਹੀ ਬਹੁਤ ਵਾਈਡ ਫੀਲਡ ਹੈ ਜੀ ਬਾਕੀ ਤੁਹਾਨੂੰ ਦੋ ਲਾਈਨਾਂ ਜਿਹੜੀਆਂ ਮੇਰੀਆਂ ਬਹੁਤ ਫੇਵਰੇਟ ਰਹੀਆਂ ਜੀ ਉਹ ਮੈਂ ਜ਼ਰੂਰ ਗਾ ਕੇ ਸੁਣਾਉਣਾ ਚਾਹੂੰਗਾ ਉਹ ਤੁਸੀਂ ਉਹਦੇ ਵਿੱਚ ਸ਼ਾਇਦ ਤੁਹਾਨੂੰ ਮੇਰੇ ਬਾਰੇ ਜੋ ਕੋਈ ਤੁਸੀਂ ਪੁੱਛਣਾ ਚਾਹੁੰਦੇ ਹੋ ਸਾਰਾ ਕੁਝ ਕਲੀਅਰ ਹੋ ਜਾਏ ਹੈਨਾ ਉਹ ਲਾਈਨਾਂ ਨਾਲ ਜੀ ਸਦੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ ਸਾਡਾ ਵੈਰ ਨਹੀਂ ਕੋਈ ਸਾਡਾ ਵੈਰ ਨਹੀਂ ਕੋਈ ਵੀ ਹਨੇਰਿਆਂ ਦੇ ਨਾਲ ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ ਅਸਾਂ ਜ਼ਿੰਦਗੀ ਦੇ ਪੈਂਡਿਆਂ ਤੇ ਖੁਸ਼ਬੂ ਖਿਲਾਰੀ ਸਦਾ ਖੁਸ਼ਬੂ ਖਿਲਾਰੀ ਅਸਾਂ ਜ਼ਿੰਦਗੀ ਦੇ ਪੈਂਡਿਆਂ ਤੇ ਖੁਸ਼ਬੂ ਖਿਲਾਰੀ ਸਦਾ ਖੁਸ਼ਬੂ ਖਿਲਾਰੀ ਪੇਦ ਪਾਵਨਈ ਕਿਤਾ ਪੇਦ ਪਾਵਨਈ ਕਿਤਾ ਤੇਰੇ ਮੇਰਿਆਂ ਦੇ ਨਾਲ ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ ਸਤਿ ਨਮਸਕਾਰ ਮਾਈ ਨੇਮ ਇਜ਼ ਅਰਸ਼ਦੀਪ ਕੌਰ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰਾਚੂ ਹੈ ਮੈਂ ਇੱਥੇ ਪਲੱਸ 2ਏ ਦੀ ਵਿਦਿਆਰਥਣ ਹਾਂ ਇਸ ਤਰ੍ਹਾਂ ਦੇਖਦੇ ਹੋ ਤੁਹਾਡੇ ਸਰ ਨੇ ਅਮਿਤ ਕੁਮਾਰ ਜੀ ਹਿਸਟਰੀ ਤੁਹਾਨੂੰ ਪੜ੍ਹਾਉਂਦੇ ਨੇ ਸਾਡੇ ਟੀਚਰ ਬਹੁਤ ਵਧੀਆ ਨੇਗੇ ਹਮੇਸ਼ਾ ਹੀ ਸਾਨੂੰ ਇਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ ਹਮੇਸ਼ਾ ਸਾਨੂੰ ਇਸ ਤਰ੍ਹਾਂ ਬੇਨ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ ਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇਨੀਆਂ ਮੁਸ਼ਕਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ ਜਿੱਦਾਂ ਫੋਰ ਐਗਜ਼ਾਮਪਲ ਮੀ ਮੇਰੇ +1 ਵਿੱਚ 97 ਮਾਰਕਸ ਆਏ ਸੀਗੇ ਇਹ ਇੱਕ ਮਤਲਬ ਕਿ ਅਜੀ ਵੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ ਇਨਸਪੀਰੇਸ਼ਨ ਦੇਣਾ ਚਾਹੁੰਦੀ ਹਾਂ ਵੀ ਸਾਡੇ ਸਰ ਤੋਂ ਇਨਸਪੀਰੇਸ਼ਨ ਕਰੋ ਤੁਸੀਂ ਇਨਸਪਾਇਰ ਹੋਵੋ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ 100% ਆ ਰਿਹਾਗਾ ਫਰਮ ਹਿਸਟਰੀ ਇਹ ਬਾਕੀ ਵੀ ਇਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ ਹੈ ਇਸ ਤਰ੍ਹਾਂ ਦੇ ਲੋਕ ਜਿਹੜੇ ਕਈ ਲੋਕ ਹੁੰਦੇ ਨੇ ਜ਼ਿੰਦਗੀ ਵਿੱਚ ਕੁਝ ਨਹੀਂ ਮਿਲਦਾ ਉਹ ਸ਼ਿਕਾਇਤਾਂ ਬਹੁਤ ਕਰਦੇ ਨੇ ਇੱਕ ਪਾਸੇ ਸਰ ਨੂੰ ਥੋੜੇ ਸਰ ਨੂੰ ਪ੍ਰੈਕਟਿਸ ਹੈ ਬਟ ਉਹਨਾਂ ਉਸ ਦੇ ਬਾਵਜੂਦ ਵੀ ਇੰਨਾ ਵਧੀਆ ਮੁਕਾਮ ਹਾਸਲ ਕੀਤਾ ਬਟ ਉਹ ਟੀਚਰ ਤੁਹਾਨੂੰ ਬਣਾ ਰਹੇ ਨੇ ਅਕੋਰਡਿੰਗ ਟੂ ਮੀ ਜੇਕਰ ਆਪਾਂ ਮਿਹਨਤ ਕਰਦੇ ਆ ਤਾਂ ਕੁਝ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ ਜਿਦਾਂ ਕਿ ਸਰ ਨੇ ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅੱਜ ਇਸ ਮੁਕਾਮ ਤੇ ਆਏ ਨੇ ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ ਆਈ ਥਿੰਕ ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ ਜੇਕਰ ਅਸੀਂ ਟਰਾਈ ਕਰਾਂਗੇ ਕਈ ਵਾਰ ਸਾਨੂੰ ਹਾਰ ਵੀ ਮਿਲਦੀ ਹੁੰਦੀ ਹੈਗੀ ਪਰ ਜੇਕਰ ਸੀ ਉਸ ਹਾਰ ਨੂੰ ਆਪਣੀ ਜਿੱਤ ਬਣਾ ਕੇ ਚੱਲਾਂਗੇ ਫਿਰ ਹਮੇਸ਼ਾ ਸੀ ਵਧੀਆ ਮੁਕਾਮਾਂ ਤੇ ਜਾ ਸਕਦੇ ਆ। ਉਹਦੀ ਮਿਸਾਲ ਤੁਸੀਂ ਅਮਿਤ ਸਰ ਨੂੰ ਸਾਹਮਣੇ ਤੋਂ ਵੀ ਅੱਖਾਂ ਤੋਂ ਦੇਖਣਾ ਨਹੀਂ ਫੇਰ ਵੀ ਹਾਸ ਤੱਕ ਵੀ ਆਪ ਪਹੁੰਚਦੇ ਨੇ ਤੁਹਾਨੂੰ ਪੜਾਉਂਦੇ ਨੇ। ਹਾਂਜੀ ਇਹ ਸਾਰੇ ਕਦੇ ਵੀ ਮੈਂ ਇਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਇਹ ਕਦੇ ਵੀ ਕਿਸੇ ਟੀਚਰ ਦਾ ਸਹਾਰਾ ਲੈ ਕੇ ਜਾ ਰਹੇ ਨੇ ਇਹ ਸਾਰੇ ਸਕੂਲ ਚ ਇਦਾਂ ਜਾਂਦੇ ਜਾਂਦੇ ਕਦੇ ਕੰਪਿਊਟਰ ਲੈਬ ਚ ਕੋਈ ਵੀ ਸਮਾਨ ਲੈਣਾ ਹੋਵੇ ਸਾਡੇ ਸਕੂਲ ਤੋਂ ਬਾਹਰ ਉਹਦੇ ਵੀ ਅਮਿਤ ਸਰ ਜਾਂਦੇ ਨੇਗੇ ਕਦੇ ਵੀ ਕੋਈ ਬੁੱਕਸ ਵਗੈਰਾ ਦਾ ਕੋਈ ਵੀ ਇਸ਼ੂ ਹੋਵੇ ਉਹ ਵੀ ਜ਼ਿਆਦਾਤਰ ਅਮਿਤ ਸਰ ਸੋਲਵ ਕਰ ਦੇਣਗੇ ਹਮੇਸ਼ਾ ਅਮਿਤ ਸਰ ਇੱਕਦਮ ਇੱਕਦਮ ਮਿਸਾਲ ਦੀ ਤਰ੍ਹਾਂ ਨੇਗੇ ਜਿਹੜੇ ਲੋਕ ਕਹਿੰਦੇ ਰਹਿੰਦੇ ਨੇ ਸਾ ਤੋਂ ਆ ਨਹੀਂ ਹੁੰਦਾ ਆ ਨਹੀਂ ਹੁੰਦਾ ਉਹਨਾਂ ਵਾਸਤੇ ਸਾਰੇ ਇੱਕ ਇਨਸਪਾਇਰੇਸ਼ਨ ਨੇ ਤਾਂ ਕਹਿੰਦੇ ਵੀ ਟੀਚਰ ਨੂੰ ਦੇਖਦਾ ਨਹੀਂ ਤਾਂ ਕੀ ਪੜਾਉਣਗੇ ਤਾਂ ਲੱਗਦਾ ਵੀ ਨਤੀਜਾ ਜਿੰਨੇ ਇਹਨਾਂ ਦਾ 100% ਤਾਂ ਸਿਰਫ ਤੁਸੀਂ ਸਰ ਇਹ ਤੁਸੀਂ ਨ ਹੈਗਾ ਆਈ ਡੋਨਟ ਥਿੰਕ ਸੋ ਕਿ ਇਹ ਕੋਈ ਬਲਾਈਂਡਨੈਸ ਇਦਾਂ ਦੀ ਕੋਈ ਚੀਜ਼ ਹੈ ਸਰ ਨੇ ਸਰ ਨੇ ਕਦੇ ਵੀ ਇਹਨੂੰ ਆਪਣੀ ਕਮਜ਼ੋਰੀ ਨਹੀਂ ਲਿਆ ਸਰ ਨੇ ਹਮੇਸ਼ਾ ਇਹਨੂੰ ਆਪਣੀ ਤਾਕਤ ਬਣਾ ਕੇ ਚੱਲਿਆਗਾ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਿਤ ਕੁਮਾਰ ਹੈ ਜੀ ਠੀਕ ਹੈ ਜੀ ਸਰ ਕਿਹੜੇ ਸਕੂਲ 'ਚ ਪੜਾਉਣਾ ਤੁਸੀਂ ਮੈਂ ਸਰ گورਨਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਰਾਚਾਂ ਦੇ ਵਿੱਚ بطور ਹਿਸਟਰੀ ਲੈਕਚਰਰ 2021 ਤੋਂ ਵਰਕ ਕਰ ਰਿਹਾ ਹਾਂ ਸਰ ਅਸੀਂ ਦੇਖ ਰਹੇ ਹਾਂ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਬਟ ਉਸ ਦੇ ਬਾਵਜੂਦ ਵੀ ਤੁਸੀਂ ਪੜ੍ਹਾ ਰਹੇ ਹੋ ਵਿਦਵਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ ਨਹੀਂ ਸਰ ਮੈਨੂੰ ਬਿਲਕੁਲ 1% ਵੀ ਐਕਚੁਅਲੀ ਜਦੋਂ ਮੈਂ ਇਸ ਫੀਲਡ ਦੇ ਵਿੱਚ 2006 ਤੋਂ ਆ ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਨਦਾਂਪੁਰ ਵਿਖੇ ਸੇਵਾ ਨਿਭਾਈ ਹੈ ਉਸ ਤੋਂ ਪਹਿਲਾਂ ਮੈਂ ਮੂਨਕ ਗਰਲ ਸਕੂਲ ਦੇ ਵਿੱਚ ਜਿਹੜੀ ਹੈ ਬਤੌਰ ਹਿੰਦੀ ਅਧਿਆਪਕ ਸੀਗਾ ਉੱਥੇ ਮੈਂ 8 ਸਾਲ ਤਕਰੀਬਨ ਸਰਵਿਸ ਕੀਤੀ ਹੈ ਤੇ ਉਸ ਸਮੇਂ ਵਿੱਚੋਂ ਦੀ 1.5 ਸਾਲ ਮੈਂ ਐਜ਼ ਅ ਇਨਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ ਸਾਡੀ 650 ਗਰਲਸ ਦੀ ਸਟ੍ਰੈਂਥ ਸੀਗੀ ਉੱਥੇ ਮੈਂ ਸਕੂਲ ਨੂੰ ਐਜ਼ ਇਨਚਾਰਜ ਵੀ ਕੰਮ ਕੀਤਾ ਹੈ 2009 ਤੇ 10 ਦੇ ਵਿੱਚ ਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਆ ਨਦਾਮਪੁਰ ਹੋ ਗਈ ਸੀ ਉੱਥੇ ਮੈਂ 9 ਸਾਲ ਵਾਂਗੂ ਉੱਥੇ ਲਾਇਏ ਨੇ ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ ਸਰ ਕੋਈ ਕਿਸੇ ਸਾਧੀ ਕੋਈ ਦਿੱਕਤ ਹੈ ਰਿਜ਼ਲਟਸ ਕਿੱਦਾਂ ਜਾ ਰਹੇ ਨੇ ਰਿਜ਼ਲਟ ਸਰ ਮੇਰੇ ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ 100% ਸੀਗੇ ਤੇ ਹੁਣ ਮੈਂ 2021 ਤੋਂ ਇੱਧਰ ਮੇਰੇ ਸਾਰੇ ਰਿਜ਼ਲਟ 100% ਨੇ ਜੀ ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ ਠੀਕ ਹੈ ਸੋ ਸਰ ਕਿਸ ਤਰ੍ਹਾਂ ਦੇਖਦੇ ਹੋ ਵੀ ਬਲਾਈਂਡਨੈਸ ਹੈ ਗਈ ਇਸ ਦੇ ਬਾਵਜੂਦ ਵੀ ਤੁਸੀਂ ਟਟੇ ਹੋਇਓ ਇਹ ਐਕਚੁਅਲੀ ਹੋਇਆ ਕਿਵੇਂ ਇਹ ਬਚਪਨ 'ਚ ਹੀ ਤੁਹਾਡੀ ਆਈ ਸਿੱਧਨ ਜਾਂ ਕੋਈ ਹਾਦਸਾ ਨਹੀਂ ਸਰ ਹਾਦਸਾ ਹੀ ਹੋਇਆ ਸੀ ਸਰ ਮੈਂ ਬਿਲਕੁਲ ਠੀਕ ਠਾਕ ਸੀਗਾ ਜਿਵੇਂ ਨੋਰਮਲ ਬੱਚੇ ਆਪਾਂ ਖੇਡਦੇ ਆ ਸਾਰੇ ਨਾ ਐਵੇਂ ਖੇਡਦੇ ਸੀਗੇ ਬਟ ਕੀ ਹੋਇਆ ਕਿ ਜੋ 3 ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ ਅੰਮ੍ਰਾਲੇ ਕੋਈ ਡਾਕਟਰ ਸੀਗਾ ਮੈਂ ਐਕਚੁਅਲੀ ਬੇਸਿਕਲੀ ਅੰਮ੍ਰਾਲੇ ਤੋਂ ਆਮੇ ਮੇਰੀ ਫੈਮਿਲੀ ਬੈਕਗਰਾਉਂਡ ਉੱਥੇ ਦੀ ਹੈ ਜੀ ਤੇ ਉਹ ਡਾਕਟਰ ਕੋਲ ਲੈ ਗਏ ਡ ਆਪਟੀ ਨਰ ਜਦੋਂ ਇੱਕ ਅੱਖ ਜਾਣ ਲੱਗੀ ਆਈ ਸਾਈਡ ਡਾਕਟਰ ਨੂੰ ਪਤਾ ਲੱਗ ਗਿਆ ਸੀ ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ ਬਟ ਜਦੋਂ ਜਮਾਈ ਆਈ ਸਾਈਡ ਚਲੇਗੀ ਉਸ ਤੋਂ ਬਾਅਦ ਡੈਲੀ ਲੈ ਗਏ ਮੈਨੂੰ ਏਮਜ਼ ਦੇ ਵਿੱਚ ઓਪਰੇਟ ਹੋਇਆ ਉਹ ਜਦੋਂ ઓਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ ਨਰਵ ਸੀਗੀ ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੇ 20 25 ਦਿਨ ਦੇ ਵਿੱਚ ਵਿੱਚ ਜਮਾਈ ਮਤਲਬ 100% ਉਹ ਹੋ ਗਿਆ ਬਲਾਈਂਡ ਹੋ ਗਿਆ ਸਰ ਕਦੇ ਅបਦੇਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ ਫਿਰ ਵੀ ਤੁਸੀਂ ਬੱਚਿਆਂ ਨੂੰ ਅਜਿਹੀ ਲਗਨ ਦੇ ਨਾਲ ਪੜ੍ਹਾ ਰਹੇ ਕਦੇ ਹੌਸਲੇ ਨਹੀਂ ਟੁੱਟੇ ਨਹੀਂ ਸਰ ਕਦੇ ਵੀ ਨਹੀਂ ਮੈਨੂੰ ਅਜੇ ਤੱਕ ਫੀਲ ਹੋਇਆ ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾਂ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ ਮਤਲਬ ਮੈਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਜੇ ਹੈਨਾ ਜਿਸ ਦਿਨ ਕਦੇ ਛੁੱਟੀ ਹੋ ਜਾਏ ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾਂ ਬਿਤਾਉਣਾ ਹੋ ਬੱਚਿਆਂ ਨਾਲ ਇੰਨਾ ਜ਼ਿਆਦਾ ਕੁਲ ਮਿਲ ਜਾਈਦਾ ਉੱਥੇ ਬੱਚਿਆਂ ਨੂੰ ਪੜ੍ਹਾਣੇ ਆ ਕੇ ਹਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ ਇੱਕ ਸਵਾਲ ਹੈ ਸਰ ਐਜੇ ਕੀ ਰਾਜ਼ ਹੈ ਕਹਿੰਦੇ ਵੀ ਸਕੂਲ ਦੇ ਰਿਜ਼ਲਟ ਤਾਂ ਚਲੋ ਉੱਪਰ-ਨੀਚੇ ਹੁੰਦੇ ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ ਤੁਹਾਡਾ ਰਿਜ਼ਲਟ ਬਿਲਕੁਲ ਸਰ ਸਭ ਤੋਂ ਜਿਹੜੀ ਵੱਡੀ ਗੱਲ ਹੈ ਜਿੱਥੇਕ ਮੈਨੂੰ ਲੱਗਦਾ ਹੈ ਕਿ ਬੱਚੇ ਨਾ ਜਦੋਂ ਮੈਂ ਦੇਖਦੇ ਆ ਉਹ ਇੰਨੇ ਕਿ ਇੰਸਪਾਇਰ ਹੋਏ ਨੇ ਕਿ ਉਹਨਾਂ ਨੇ ਕਦੇ ਵੀ ਆ ਸਰ ਨੂੰ ਅਸੀਂ ਕਦੇ ਵੀ ਮਤਲਬ ਉਹ ਨਹੀਂ ਕਰਨਾ ਹੈਗਾ ਜੋ ਕੁਝ ਉਹ ਕਹਿਣਗੇ ਅਸੀਂ ਮੰਨਾਂਗੇ ਉਹਨੂੰ ਪੂਰਾ ਕਰਾਂਗੇ ਸਰ ਕੀ ਹੋ ਕੀ ਤੁਸੀਂ ਸਹਿਦ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਸ਼ਿਕਾਇਤ ਕਰਦੇ ਨੇ ਸਭ ਕੁਝ ਸ਼ਿਕਾਇਤ ਸਰ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਗਾ ਜਿਸ ਪਾਲਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵੱਲ ਦੇਖੋ ਜੇ ਤੁਸੀਂ ਉੱਚਿਆਂ ਵੱਲ ਦੇਖੋਗੇ ਕਦੇ ਕਾਮਯਾਬ ਨਹੀਂ ਹੋ ਸਕਦੇ ਨੀਵੇਂ ਵੱਲ ਦੇਖੋਗੇ ਉਹਨੂੰ ਦੇਖੋਗੇ ਉਹਨੂੰ ਕਿੰਨੇ ਦੁੱਖ ਨੇ ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ ਮੀਰ ਸਿੰਘ ਹਾਂ ਠੀਕ ਹੈ ਸਰ ਕਿਤੇ ਪੜਾ ਰਹੇ ਹੋ ਮੈਂ ਸਰਕਾਰੀ ਸੀਨੀਅਰਸ ਕੰਟਰੀ ਸਕੂਲ ਕਰਾਚੂ ਹਾਂ ਸਰ ਸਰ ਤੁਹਾਡੇ ਖਾਸ ਦੋਸਤ ਨੇ ਤਾਂ ਕਿਵੇਂ ਦੇਖਦੇ ਹੋ ਅੱਖਾਂ ਦੀ ਰੋਸ਼ਨੀ ਨਹੀਂ ਪਰ ਹੌਸਲੇ ਨਿਬੜਨ ਸਰ ਹਾਂਜੀ ਬਹੁਤ ਜ਼ਿਆਦਾ ਹੌਂਸਲਾ ਹੈ ਸਰ ਦਾ ਮਤਲਬ ਜਿਵੇਂ ਤੁਸੀਂ ਕਹੋਗੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਕਿਸੇ ਦੀ ਤਰ੍ਹਾਂ ਦੀ ਸਮੱਸਿਆ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਮਿਤ ਸਰ ਦਾ ਨਾਮ ਆਉਂਦਾ ਵੀ ਮਿਤ ਸਰ ਨੂੰ ਦੱਸ ਦੋ ਈਵਨ ਕਹੇ ਜੇ ਮਹਾਲੀ ਬੱਚਿਆਂ ਦੇ ਫਾਰਮ ਲੈ ਕੇ ਜਾਣੇ ਨੇ ਤਾਂ ਸਰ ਕਹਿੰਦੇ ਨੇ ਮੈਨੂੰ ਫੜਾਉ ਮੈਂ ਲੈ ਜਾਣਾ ਤੇ ਕੱਲੇ ਜਾਂਦੇ ਨੇ ਜਮਾ ਕਰਾ ਕੇ ਸਾਡਾ ਕੰਮ ਹੁੰਦਾ ਹੈ ਦੋ ਤਿੰਨ ਘੰਟੇ ਦੇ ਵੀ ਸਰ ਨੇ ਕਰਵਾਤਾ ਕੰਮ ਤਾਂ ਲੱਗਦਾ ਹੈ ਅਜਿਹੇ ਟੀਚਰ ਦੀ ਹੈ ਅਜਿਹੇ ਸਖਸ਼ਰੀ ਹਰ ਇੱਕ ਨੂੰ ਲੋੜ ਹੈ ਬਹੁਤ ਲੋਕ ਹੌਸਲਾ ਛੱਡ ਜਾਂਦੇ ਨੇ ਸਿੱਧਾ ਬਿਲਕੁਲ ਸਰ ਇਹਨਾਂ ਨੂੰ ਸਿੱਖਿਆ ਲੈਣ ਦੀ ਲੋੜ ਹੈ ਤੇ ਜਿਹੜੇ ਲੋਕ ਚੰਗਾ ਪਲਾ ਹੋਣ ਦੇ ਬਾਵਜੂਦ ਢੇਰੀ ਢਾਕੇ ਬੈਠ ਜਾਂਦੇ ਨੇ ਹਨਾ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈਗੀ ਵਧੀਆ ਤੇ ਨੇ ਤਾਂ ਉਹਨਾਂ ਨੂੰ ਵੀ ਇਹੀ ਚਾਹੀਦਾ ਹੈਗਾ ਕਿ ਇਸ ਤੋਂ ਵਧੀਆ ਤਰੀਕੇ ਨਾਲ ਜਿਉਣ ਕਿੰਨਾ ਵਧੀਆ ਸਰ ਜਲਟਾਉਂਦਾ ਬੱਚੇ ਬੜੇ ਬੱਚਾ ਸਰ ਇਹਨੇ ਤੰਦਰੀ ਕੇ ਨਾਲ ਪੜਾਂ ਲੈਪਟਾਪਸ ਸਾਰ ਯੂਜ਼ ਕਰਦੇ ਨੇਗੇ ਤੇ ਪ੍ਰੋਜੈਕਟਰ ਯੂਜ਼ ਕਰਦੇ ਨੇ ਵੀਡੀਓਜ਼ ਦਿਖਾਉਂਦੇ ਨੇ ਉਹਨਾਂ ਨੂੰ ਪੀਡੀਐਫ ਭੇਜਦੇ ਨੇ ਵੀਡੀਓ ਲਿੰਕ ਭੇਜ ਦਿੰਦੇ ਨੇ ਗਰੁੱਪ ਦੇ ਵਿੱਚ ਤੇ ਬੱਚਿਆਂ ਤੋਂ ਸੁਣਦੇ ਨੇ ਨੈਕਸਟ ਡੇ ਵੀ ਜਿਹੜੀ ਮੈਂ ਵੀਡੀਓ ਭੇਜੀ ਸੀਗੀ ਤੇ ਉਹਦਾ ਕੀ ਰਿਜ਼ਲਟ ਹੈਗਾ ਇਹਨੇ ਵਧੀਆ ਟੌਪਿਕ ਕਲੱਬ ਕੇ ਉਹਨਾਂ ਨੂੰ ਭੇਜਦੇ ਨੇ ਕਿ ਬੱਚੇ ਇੰਟਰ ਹੋ ਜਾਂਦਾ ਸਾਰਾ ਉਹਨਾਂ ਦਾ ਦਿਲ ਦੀ ਗੱਲ ਘੁੰਮਣ ਜਾਂਦੇ ਨੇ ਤਾਂ ਕਈ ਵਾਰ ਹੁੰਦਾ ਨਾ ਵੀ ਬੰਦੇ ਨੂੰ ਉੱਪਰ ਲੈ ਕੇ ਜਾ ਰਹੇ ਆ ਘੁੰਮਣ ਤੇ ਸਰ ਨੂੰ ਲੈ ਕੇ ਜਾਂਦੇ ਸਪੋਰਟ ਸਿਸਟਮ ਲੈ ਕੇ ਜਾ ਰਹੇ ਹਾਂ ਵੀ ਆਪ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਹੁੰਦਾ ਹੈ ਨਾ ਵੀ ਬੰਦਾ ਆਪਣੇ ਤੇ ਬੋਝ ਬਣੂਗਾ ਕੋਈ ਚੰਗੇ ਪੱਲੇ ਨੂੰ ਲੈ ਕੇ ਜਾਂਦੇ ਉਹ ਬੋਝ ਬਣ ਜਾਂਦੇ ਨੇ ਡਾਲ ਜਾਂਦੇ ਨੇ ਮੁਸੱਲੇ ਨਹੀਂ ਆਉਂਦੀ ਸਾਨੂੰ ਜਿੱਥੇ ਵੀ ਜਾਣਾ ਸਰ ਕੋਲੇ ਕਰਦੇ ਨੇ ਪਹਿਲਾਂ ਹੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ ਸਾਡੀਆਂ